ਬੰਬਾ ਸਾਹਿਬ, ਪਤਾ ਕੀ ਹੈ, ਆਪਣੇ ਪੰਜਾਬ ਦੀ ਲਾ ਲਓ ਜਾਂ ਇੰਡੀਆ ਦੀ ਬਦਕਿਸਮਤੀ ਹੈ ਵੀ ਆਪਾਂ ਵੋਟਾਂ ਦੀ ਰਾਜਨੀਤੀ ਕਰਦੇ ਆ, ਨਾ ਕਿ ਆਪਾਂ ਪੋਜ਼ਿਟਿਵ ਸੋਚ ਕੇ ਨਹੀਂ ਜਾਂਦੇ ਆ। ਬਾਹਰ ਦਾ ਤੇ ਆਪਣਾ ਹੀ ਫਰਕ ਹੈ ਵੀ ਉੱਥੇ ਕੋਈ ਵੀ ਕੰਮ ਦੇ ਵਿੱਚ ਜਿੱਥੇ ਕੋਈ ਵਿਘਨ ਪੈਂਦਾ, ਉੱਥੇ ਸਿਆਸੀ ਇੰਟਰਫੀਅਰ ਨਹੀਂ। ਨਾਲ ਹੀ ਐਮਪੀ ਸਾਹਿਬਾਨ ਆ, ਉਹਨਾਂ ਦੀ ਇੰਟਰਵਿਊ ਆਈ ਵੀ ਜਿਹੜਾ ਪ੍ਰਧਾਨ ਜੀ ਦਾ ਬਿਆਨ ਹਾਸੋਹੀਣਾ ਹੈ। ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਇਹ ਜਿਹੜਾ ਰਾਜਨੀਤਿਕ ਹੈ ਸਰ, ਜੇ ਸਾਨੂੰ ਕਿਸੇ ਨੇ ਕੁਰਸੀ ਤੇ ਬਹਾਇਆ ਤਾਂ ਉਹ ਵੀ ਸੋਚਦਾ ਵੀ ਮੈਂ ਇਹਦੇ ਕੋਲ ਜੇ ਇਹਨੂੰ ਕੁਰਸੀ ਤੇ ਬਹਾਇਆ ਤੇ ਇਹਦੇ ਕੋਲ ਦਸ ਵੋਟਾਂ ਜਾਂ ਪੰਜਾਹ ਵੋਟਾਂ ਜਾਂ ਸੌ ਵੋਟਾਂ, ਮੈਨੂੰ ਇਹ ਨਿੰਦਾ ਬਣਾ ਕੇ ਦੇਵੇ, ਨਾ ਕਿ ਵਿਗਾੜ ਕੇ ਦੇਵੇ। ਜਿਹੜਾ ਸਿਸਟਮ ਹੈ, ਜਦੋਂ ਆਪਾਂ ਕੰਮ ਕਰਨ ਜਾਂਦੇ ਹਾਂ ਨਾ ਜੀ, ਕੱਲ੍ਹ ਮੈਂ ਆਪ ਲੋਕਲ ਬੇਨਤੀ ਕਰ ਰਿਹਾ ਹਰੇਕ ਕੋਲ ਜਾ ਕੇ ਵੀ ਕਿਰਪਾ ਕਰਕੇ ਹਾਈ ਕੋਰਟ 'ਚ ਰਿਟ ਪਈ ਹੈ, ਇਹਨੂੰ ਪਾਸੇ ਕੀਤਾ ਜਾਵੇ। ਤਿੰਨਾਂ ਚਾਰਾਂ ਲੋਕਾਂ ਨੇ ਮੇਰੀ ਜਿਹੜੀ ਜਿਹੜੀ ਚੀਜ਼ ਨੂੰ ਪੁੱਠਾ ਲਿਆ ਵੀ ਇਹਨੂੰ ਅਸੀਂ ਜਿੰਦੇ ਲਾ ਦਾਂਗੇ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹਾਲਾਂਕਿ ਮੈਂ ਉਹਨੂੰ ਬੇਨਤੀ ਕਰਨ ਵਾਸਤੇ ਗਿਆ ਸੀ ਵੀ ਇਹ ਇੱਕ ਸਾਡੀ ਮਜਬੂਰੀ ਹੈ, ਹਾਈ ਕੋਰਟ 'ਚ ਰਿਟ ਹੈ, ਅਫਸਰਾਂ ਤੇ ਗੱਲ ਆਉਂਦੀ, ਉਹ ਡੀ ਸਾਹਿਬ ਤੇ ਈਓ ਸਾਹਿਬ ਪਾਰਟੀ ਉਸ ਰਿਟ ਦੇ ਵਿੱਚ। ਮੈਂ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਣਾ ਹੈ। ਗੁਰੂ ਨਾਨਕ ਕੋਲ ਨਹੀਂ ਮੈਨੂੰ ਕਿਸੇ ਦਾ ਫੋਨ ਆਇਆ, ਕਿਸੇ ਨੇ ਕੁੱਤਾ ਸੀਗਾ, ਹਾਲਾਂਕਿ ਕੁੱਤੇ ਨੇ ਜਿਹੜੇ ਕੁੱਤਿਆਂ ਦਾ ਕੰਮ ਆ ਸਾਡੇ ਨਗਰ ਕੌਂਸਲ ਦੇ ਅੰਡਰ ਨਹੀਂ ਆਉਂਦਾ।
ਹੂੰ ਹੂੰ ਹੂੰ
ਕਿਤੇ ਪੱਥਰ ਲੱਗੀ ਜਾਂਦਾ ਸੀ ਤੇ ਉੱਥੇ ਮੇਰਾ ਬੰਦਾ ਗਿਆ ਤੇ ਉਹ ਕਹਿੰਦਾ ਜੀ ਮੈਂ ਪ੍ਰਧਾਨ ਨੂੰ ਕਿਹਾ ਸੀਗਾ ਵੀ ਕੁੱਤਾ ਫੜਾ, ਪ੍ਰਧਾਨ ਨੇ ਕੁੱਤਾ ਨਹੀਂ ਫੜਾ ਕੇ ਦਿੱਤਾ ਮੇਰਾ, ਤੇ ਮੈਂ ਤਾਂ ਪੱਥਰ ਤਾਂ ਪਾਸੋਂ ਲੈ ਲਿਆ। ਸਿਸਟਮ ਹੈ, ਜਿੰਨਾ ਚਿਰ ਆਪਣੀ ਰਾਜਨੀਤੀ ਵਿੱਚ ਇੰਟਰਫੀਅਰ ਹੈ ਨਾ ਕਿਸੇ ਕੰਮ 'ਚ ਵੀ, ਹੋ ਸਕਦਾ ਮੈਂ ਗਲਤ ਹੋਵਾਂ, ਮੇਰੀ ਸੋਚਣੀ ਗਲਤ ਹੋਵੇ, ਕਈਆਂ ਨੂੰ ਨਾ ਇਹ ਗੱਲ ਮੇਰੀ ਚੰਗੀ ਲੱਗਦੀ।
ਹੂੰ
ਜਿੰਨਾ ਚਿਰ ਕਿਸੇ ਵੀ ਕੰਮ 'ਚ ਰਾਜਨੀਤੀ ਦਾ ਇੰਟਰਫੀਅਰ ਹੈ, ਓਨਾ ਚਿਰ ਤਰੱਕੀ ਨਹੀਂ ਹੋ ਸਕਦੀ।
ਜਿਹੜੀ ਆਪਣੀ ਆਹ ਬਣ ਰਹੀ ਹੈ ਸੜਕ ਗਾਂਧੀ ਸਕੂਲ ਦੇ ਨਾਲ ਦੇ ਇੱਕ ਸੜਕ ਬਣੀ, ਉਹਦਾ ਲੈਵਲ ਕਿਵੇਂ ਰੱਖਿਆ ਜਾ ਰਿਹਾ? ਕਿਉਂਕਿ ਸੜਕ ਨਾਲੋਂ ਤਾਂ ਤਿੰਨ ਫੁੱਟ ਉੱਚੀ ਕਰਤੀ, ਉਹ ਤੋਂ ਕੋਈ ਪਾਣੀ ਨਿਕਾਸੀ ਦਾ ਕਿੱਧਰ ਨੂੰ ਹੋਊ?
ਸਰ ਮੈਂ ਮੈਂ ਵੀ ਮੈਂ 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 ਪਰ ਉਹ ਕੰਮ ਇੱਕ ਵਾਰੀ ਰੁਕਵਾਇਆ ਜਾ ਰਿਹਾ। ਮੈਂ ਆਪਦੇ ਕੋਲ ਰਿਟਨ ਚਿੱਠੀ ਕੱਢ ਦਿੱਤੀ ਹੈ ਵੀ ਇਹ ਕੰਮ ਤਸੱਲੀ ਬਖਸ਼ ਨਹੀਂ ਗਾ, ਇਹਨੂੰ ਰੋਕਿਆ ਜਾਵੇ, ਵੀ ਦੁਬਾਰਾ ਇਹਨੂੰ ਇੱਥੇ ਗੌਰ ਕਰਕੇ ਇਹਨੂੰ ਦੁਬਾਰਾ ਬਣਾਇਆ ਜਾਵੇ।
ਹੂੰ ਉਹ ਰੋ- ਉਹ ਰੁਕੂਗਾ। ਹੂੰ
ਪਰ ਹਰੇਕ ਦੁਕਾਨਦਾਰ ਨੂੰ ਹੁੰਦਾ ਵੀ ਸਮਾਨ ਮੈਂ ਬਾਹਰ ਕੱਢ ਕੇ ਰੱਖਾਂ।
ਹੂੰ
ਤੁਸੀਂ ਵੀ ਇੱਥੋਂ ਦੇ ਵਸਨੀਕ ਹੋ, ਵੇਖਦੇ ਹੋ, ਕਿਸੇ ਵੀ ਦੁਕਾਨਦਾਰ ਨੂੰ ਅੰਦਰ ਭਾਵੇਂ ਹਜ਼ਾਰ ਗਜ ਜਗ੍ਹਾ ਹੋਵੇ, ਉਹਦਾ ਸਬਰ ਨਹੀਂ, ਬਾਹਰ ਜਿੰਨੇ ਕੁ ਸਮਾਨ ਨਾ ਰੱਖਣ।
ਹੂੰ ਬਾਹਰ ਨਾ ਰੱਖੇ, ਬਿਲਕੁਲ।
ਕਿਤੇ ਵੀ ਤੁਸੀਂ ਸਮਾਨ ਜਾ ਵੜੋ, ਇੱਥੋਂ ਕੰਮੇ ਵਾਲੇ ਗੇਟ ਤੋਂ ਲੈ ਕੇ ਆਪਾਂ ਕੰਮੇ ਵਾਲੇ ਬਾਬਾ ਸੈਦੂ ਸ਼ਾਹ ਚੌਂਕ ਨੂੰ ਜਾ ਵੜੋ, ਤਕਰੀਬਨ ਦਸ ਦਸ ਪੰਦਰਾਂ ਪੰਦਰਾਂ ਫੁੱਟ ਵਾਲੇ ਰੇਹੜੀਆਂ ਬਾਹਰ ਲਾਈਆਂ।
ਹੂੰ ਹੂੰ
ਕੋਈ ਦੁਕਾਨਦਾਰ ਆਪਦੀ ਦੁਕਾਨਦਾਰ ਤੋਂ ਬਾਹਰ ਜੋ ਅੱਡਾ ਲਾਉਂਦਾ, ਉਹਦੇ ਉੱਪਰ ਡੇ ਉਹਦੇ ਕੋਲ ਪੈਸੇ ਕਲੈਕਟ ਕਰ ਰਿਹਾ, ਉਹ ਮਾੜੀ ਗੱਲ ਆ।
ਹੂੰ ਹੂੰ ਹੂੰ
ਦੁਕਾਨਦਾਰਾਂ ਨੂੰ ਅਸੀਂ ਬੇਨਤੀ ਕਰਦੇ। ਕੱਲ੍ਹ ਹੁਣ ਮੈਂ ਨਾਂ ਨਾਂ ਨਹੀਂ ਲੈਂਦਾ ਕਿਸੇ, ਮੈਨੂੰ ਐਮਪੀ ਸਾਹਿਬਾਨ ਨੇ ਦੱਸਿਆ ਵੀ ਇੱਕ ਅੱਡਾ ਲੱਗਦਾ ਹੈ ਬਾਜ਼ਾਰ ਦੇ ਵਿੱਚ, ਮੁਲਕਾ ਚੌਂਕ ਵਾਲੇ ਅੱਡਾ ਲੱਗਦਾ, ਹਜ਼ਾਰ ਰੁਪਇਆ ਪਰ ਡੇ ਉਦੋਂ ਕਲੈਕਟ ਕਰ ਰਹੇ।
ਹੂੰ ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। faridkot ਦੇ ਵਿੱਚ ਵਿਕਾਸ ਕਾਰਜ ਕਿੰਨੀ ਕੁ ਤੇਜ਼ੀ ਨਾਲ ਚੱਲ ਰਹੇ ਹੈ ਤੇ ਜੇ ਨਗਰ ਕੌਂਸਲ ਵੱਲੋਂ ਹੁਣ ਨਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦਾ ਕਿੰਨਾ ਕੁ ਅਸਰ ਪਊਗਾ, ਉਸ ਨੂੰ ਲੈ ਕੇ ਨਰਿੰਦਰਪਾਲ ਸਿੰਘ ਨਿੰਦਾ ਨਗਰ ਕੌਂਸਲ ਦੇ ਪ੍ਰਧਾਨ ਆਪਣੇ ਨਾਲ ਹੈਗੇ ਆ, ਕਰਦੇ ਹਾਂ ਗੱਲਬਾਤ। ਨਿੰਦਾ ਜੀ, ਪਹਿਲਾਂ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਬਾ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਕਿ ਮੇਰੀ ਇੰਟਰਵਿਊ ਲੈ ਰਹੇ ਹੋ।
ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਆਪਦੀ ਅਰਦਾਸ ਲੋਕਾਂ ਤੱਕ ਪਹੁੰਚਾਉਣਾ ਕਿ ਪਰਮਾਤਮਾ ਨੂੰ ਖੁਸ਼ ਰੱਖੇ, ਤੰਦਰੁਸਤੀ ਭਰਿਆ ਜੀਵਨ ਦੇਵੇ, ਤੇ ਆਸ ਕਰਦਾ ਕਿ ਮੈਂ ਆਪਦੇ ਜੇ ਮੈਨੂੰ ਆਪਦੇ ਵਧੀਆ ਸੁਝਾਅ ਦੇ ਕੇ ਮੈਨੂੰ ਆਪਦਾ ਰਾਜਨੀਤੀ ਕਾਮਯਾਬ ਕਰਨਗੇ। ਮੈਂ ਹਮੇਸ਼ਾ ਬਾਬਾ ਜੀ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਪੋਜ਼ਿਟਿਵ ਸੁਝਾਅ ਦਿਓ ਜਿੱਥੇ ਆਪਾਂ ਕਰਕੇ ਤੇ ਸ਼ਹਿਰ ਦਾ ਆਪਾਂ ਵਧੀਆ ਵਿਕਾਸ ਕਰ ਸਕੀਏ। ਬਾਕੀ ਤੁਹਾਡੀ ਬੜੀ ਮਿਹਰਬਾਨੀ ਆ, ਤੁਸੀਂ ਟਾਈਮ ਟਾਈਮ ਤੇ ਮੁੱਦੇ ਉਠਾਉਂਦੇ ਰਹਿੰਦੇ ਹੋ। ਜਿੰਨੇ ਚਿਰ ਆਪਾਂ ਕੋਈ ਮੁੱਦਾ ਨਾ ਉਠਾਵਾਂਗੇ ਉਹਦਾ ਕੋਈ ਹੱਲ ਨਹੀਂ ਨਿਕਲਦਾ।
ਬਿਲਕੁਲ ਜੀ।
ਅਸੀਂ ਕੋਈ ਰੱਬ ਨਹੀਂ, ਅਸੀਂ ਵੀ ਗਲਤ ਹੋ ਸਕਦੇ ਹਾਂ, ਸਾਡੀ ਅਸੀਂ ਵੀ ਗਲਤੀਆਂ ਕਰਦੇ ਹਾਂ। ਕੋਈ ਵੀ ਰਾਜਨੀਤਿਕ ਬੰਦਾ ਜੇ ਕੋਈ ਕੰਮ ਕਰੂਗਾ ਤਾਂ ਉਹਦੇ 'ਚ ਗਲਤੀਆਂ ਕਰਦਾ, ਪਰ ਜੇ ਪੋਜ਼ਿਟਿਵ ਸੁਝਾਅ ਮਿਲਦੇ ਰਹਿਣ ਤੇ ਉਹਦੇ 'ਚ ਗਲਤੀ ਸੁਧਾਰਨ ਦਾ ਮੌਕਾ ਮਿਲਦਾ ਤੇ ਕੰਮ ਕਰਨ ਦਾ ਜ਼ਰੀਆ ਮਿਲਦਾ, ਪਤਾ ਲੱਗਦਾ ਵੀ ਕਿੱਥੇ ਕਮੀਆਂ, ਕਿਸ ਕੰਮ 'ਚ ਕਮੀਆਂ ਤੇ ਕੀ ਸੁਧਾਰ ਸ਼ਹਿਰ 'ਚ ਹੋਣ ਵਾਲਾ।
ਹੂੰ ਹੂੰ
ਤੁਹਾਡੀ ਬੜੀ ਮਿਹਰਬਾਨੀ ਹੈ, ਤੁਸੀਂ ਟਾਈਮ ਟਾਈਮ ਸਿਰ ਕਰਕੇ ਇਸ ਮੁੱਦੇ ਨੂੰ ਉਠਾਉਂਦੇ ਰਹਿੰਦੇ ਹੋ।
ਅਹ ਪ੍ਰਧਾਨ ਸਾਹਿਬ, ਨਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਮੁਨਿਆਦੀ ਵੀ ਕਰਾਈ ਗਈ ਹੈ, ਕਿੰਨੀ ਕੁ ਅਸਰਦਾਰ ਹੋਊਗੀ? ਕਿਉਂਕਿ ਤੁਸੀਂ ਵੀ ਪਿਛਲੇ ਦਿਨੀ ਇੱਕ ਬਿਆਨ ਤੁਹਾਡਾ ਆਇਆ, ਸਿਆਸੀ ਲੋਕਾਂ ਵੱਲੋਂ ਕਾਫੀ ਕਬਜ਼ੇ ਕੀਤੇ ਗਏ ਆ, ਉਹ ਛੱਡੇ ਜਾਣਗੇ ਕਬਜ਼ੇ, ਛਡਾਏ ਜਾਣਗੇ?
ਬੰਬਾ ਸਾਹਿਬ, ਪਤਾ ਕੀ ਹੈ, ਆਪਣੇ ਪੰਜਾਬ ਦੀ ਲਾ ਲਓ ਜਾਂ ਇੰਡੀਆ ਦੀ ਬਦਕਿਸਮਤੀ ਹੈ ਵੀ ਆਪਾਂ ਵੋਟਾਂ ਦੀ ਰਾਜਨੀਤੀ ਕਰਦੇ ਹਾਂ, ਨਾ ਕਿ ਆਪਾਂ ਪੋਜ਼ਿਟਿਵ ਸੋਚ ਕੇ ਨਹੀਂ ਜਾਂਦੇ ਹਾਂ। ਹੁਣ ਬਾਹਰ ਦਾ ਮੇਰੇ ਬੱਚੇ ਵੀ ਬਾਹਰ ਆ, ਮੈਂ ਵੀ ਬਾਹਰ ਦਾ ਪੀਆਰ ਛੱਡੀ ਆ, ਮੇਰੀ ਵਾਈਫ ਨੇ ਪੀਆਰ ਲਈ ਹੈ। ਬਾਹਰ ਦਾ ਤੇ ਆਪਣਾ ਹੀ ਫਰਕ ਹੈ ਵੀ ਉੱਥੇ ਕੋਈ ਵੀ ਕੰਮ ਦੇ ਵਿੱਚ ਜਿੱਥੇ ਕੋਈ ਵਿਘਨ ਪੈਂਦਾ ਉੱਥੇ ਸਿਆਸੀ ਇੰਟਰਫੀਅਰ ਨਹੀਂ।
ਹੂੰ
ਲੋਕਾਂ ਨੇ ਕਿਹਾ ਕੱਲ ਮੇਰੇ ਮੇਰੇ ਨਾਲ ਹੀ ਐਮਸੀ ਸਾਹਿਬ ਆਣਾ, ਉਹਨਾਂ ਦੀ ਇੰਟਰਵਿਊ ਆਈ ਵੀ ਜਿਹੜਾ ਪ੍ਰਧਾਨ ਜੀ ਦਾ ਬਿਆਨ ਹਾਸੋਹੀਣਾ ਹੈ।
ਹੂੰ ਹੂੰ
ਚਲੋ ਮੇਰਾ ਭਰਾ ਵੀ ਮੇਰੇ ਨਾਲ ਸਹਿਯੋਗ ਦਿੰਦੇ ਆ।
ਹੂੰ
ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਇਹ ਜਿਹੜਾ ਰਾਜਨੀਤਿਕ ਹੈ ਸਰ, ਜੇ ਸਾਨੂੰ ਕਿਸੇ ਨੇ ਕੁਰਸੀ ਤੇ ਬਹਾਇਆ ਤਾਂ ਉਹ ਵੀ ਸੋਚਦਾ ਵੀ ਮੈਂ ਇਹਦੇ ਕੋਲ ਜੇ ਇਹਨੂੰ ਕੁਰਸੀ ਤੇ ਬਹਾਇਆ ਤੇ ਇਹਦੇ ਕੋਲ ਦਸ ਵੋਟਾਂ ਜਾਂ ਪੰਜਾਹ ਵੋਟਾਂ ਜਾਂ ਸੌ ਵੋਟਾਂ ਮੈਨੂੰ ਇਹ ਨਿੰਦਾ ਬਣਾ ਕੇ ਦੇਵੇ, ਨਾ ਕਿ ਵਿਗਾੜ ਕੇ ਦੇਵੇ।
ਹੂੰ
ਜੇ ਅੱਜ ਕੱਲ੍ਹ ਕੋਈ ਕਿਸੇ ਨੂੰ ਕਹਿੰਦੇ ਤਾਂ ਅਗਲਾ ਗੱਲ ਨੂੰ ਆਉਂਦਾ ਜੀ, ਕਿਸੇ ਰੇਹੜੀ ਵਾਲ ਨੂੰ ਕਹਿ ਲਓ ਜਾਂ ਕਿਸੇ ਨੂੰ ਲੈ ਲਓ, ਅਗਲਾ ਗੱਲ ਨੂੰ ਆਉਂਦਾ ਵੀ ਇਹ ਜਾਂ ਮੇਰੇ ਤੋਂ ਉੱਤੇ ਅਪਰੋਚ ਕਰੂਗਾ, ਜਿਹੜੀ ਰੂਲਿੰਗ ਪਾਰਟੀ ਉਹ ਤੱਕ ਅਪਰੋਚ ਕਰੂਗਾ। ਮੇਰੀ ਇੱਕ ਕਿਸਮਤ ਚੰਗੀ ਹੈ ਕਿ ਮੇਰੀਆਂ ਤਿੰਨੇ ਪਾਰਟੀਆਂ ਮੇਰੀ ਸਪੋਰਟ ਕਰ ਰਹੇ ਆ। ਢਿੱਲੋਂ ਸਾਹਿਬ ਨੇ ਤਾਂ ਮੇਰੀ ਸਪੋਰਟ ਕਰਨੀ ਕਰਨੀ ਹੈ, ਬੰਟੀ ਰੋਮਾਣਾ ਜੀ ਮੇਰੀ ਪੂਰੀ ਸਪੋਰਟ ਕਰਦੇ ਆ, ਜਿਹੜੇ ਉਹਨਾਂ ਦੇ ਐਮਸੀ ਸਾਹਿਬਾਨ ਮੇਰੇ ਨਾਲ ਵਧੀਆ ਰਲ ਕੇ ਚੱਲਦੇ ਆ। ਗੁਰਦਿੱਤ ਜੀ ਮੇਰੀ ਵਧੀਆ ਸਪੋਰਟ ਕਰਦੇ ਆ, ਜਿਹੜੇ ਉਹਨਾਂ ਦੇ ਐਮਸੀ ਦੋ ਉਹ ਵੀ ਮੇਰੇ ਨਾਲ ਰਲ ਕੇ ਚੱਲਦੇ ਆ। ਇਹ ਮੇਰੀ ਖੁਸ਼ਕਿਸਮਤੀ ਹੈ, ਨਹੀਂ ਤਾਂ ਆਮ ਹਰੇਕ ਨਗਰ ਕੌਂਸਲ 'ਚ ਖਿੱਚੋਤਾਣ ਹੁੰਦੀ ਹੈ। ਚਲੋ ਇੱਕ ਦੋ ਮੇਰੇ ਨਾਲ ਐਮਸੀ ਹੈਗੇ ਕਿਸੇ ਗੱਲ ਤੋਂ ਤੁਹਾਡਾ ਆਪਦਾ, ਉਹ ਵੀ ਸਾਡੀ ਕਿਸੇ ਕੰਮ ਤੋਂ ਵਿਗਾੜ ਨਹੀਂ, ਆਪਦੇ ਉਨੀ ਜੀ ਮਤਭੇਦ ਆ ਸਾਡੇ ਉਹਦੇ ਕਰਕੇ ਹੈਗਾ। ਜਿਹੜਾ ਸਿਸਟਮ ਹੈ, ਜਦੋਂ ਆਪਾਂ ਕੰਮ ਕਰਨ ਜਾਂਦੇ ਹਾਂ ਨਾ ਜੀ, ਕੱਲ ਮੈਂ ਆਪ ਲੋਕਲ ਬੇਨਤੀ ਕਰ ਰਿਹਾ ਹਰੇਕ ਕੋਲ ਜਾ ਕੇ ਵੀ ਕਿਰਪਾ ਕਰਕੇ ਹਾਈ ਕੋਰਟ 'ਚ ਰਿਟ ਪਈ ਹੈ, ਇਹਨੂੰ ਪਾਸੇ ਕੀਤਾ ਜਾਵੇ। ਲੋਕ ਉਸ ਚੀਜ਼ ਨੂੰ ਪੁੱਠਾ ਸਮਝਦੇ ਆ। ਪਰਸੋਂ ਉੱਥੇ ਮੈਂ ਨਹਿਰੂ ਸ਼ਾਪਿੰਗ ਸੈਂਟਰ ਗਿਆ, ਯੂ ਸਾਹਿਬ ਮੇਰੇ ਨਾਲ ਸੀ, ਨਾਲ ਸਾਰਾ ਮੇਰੇ ਟੀਮ ਵਰਕ ਮੇਰੇ ਨਾਲ ਸੀ, ਜੇਈ ਸਾਹਿਬ ਨਾਲ ਸੀ, ਸੈਕਟਰੀ ਸਾਹਿਬ ਸਾਡੇ ਨਾਲ ਸੀ। ਉੱਥੇ ਕੁਝ ਜਿਹੜੇ ਸਮਝਣ ਵਾਲੇ ਲੋਕ ਆ, ਕੁਝ ਪੋਜ਼ਿਟਿਵ ਵੀ ਹੁੰਦੇ ਆ, ਨੈਗੇਟਿਵ ਹੁੰਦੇ ਆ, ਦੋ ਤਰ੍ਹਾਂ ਦੇ ਲੋਕ ਹਰੇਕ
ਹੁੰਦੇ ਹੀ ਹੈ।
ਨੀਤੀ ਪਾਏ ਜਾਂਦੇ ਆ। ਉੱਥੇ ਤਿੰਨਾਂ ਚਾਰਾਂ ਲੋਕਾਂ ਨੇ ਮੇਰੀ ਜਿਹੜੀ ਜਿਹੜੀ ਚੀਜ਼ ਨੂੰ ਉ- ਪੁੱਠਾ ਲਿਆ ਵੀ ਇਹਨੂੰ ਅਸੀਂ ਜੰਦੇ ਲਾ ਦਾਂਗੇ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹਾਲਾਂਕਿ ਮੈਂ ਉਹਨੂੰ ਬੇਨਤੀ ਕਰਨ ਵਾਸਤੇ ਗਿਆ ਸੀ ਵੀ ਇਹ ਇੱਕ ਸਾਡੀ ਮਜਬੂਰੀ ਹੈ, ਹਾਈ ਕੋਰਟ 'ਚ ਰਿਟ ਹੈ, ਅਫਸਰਾਂ ਤੇ ਗੱਲ ਆਉਂਦੀ, ਉਹ ਡੀ ਸਾਹਿਬ ਤੇ ਈਓ ਸਾਹਿਬ ਪਾਰਟੀ ਉਸ ਰਿਟ ਦੇ ਵਿੱਚ ਹੀ। ਨਿਊ ਕੈਂ- ਅਸੀਂ ਨਿਊ ਕੈਂਟ ਰੋਡ ਤੇ ਵੀ ਗਏ, ਜਹਾਜ਼ਗੜ੍ਹ ਰੋਡ ਤੇ ਵੀ ਗਏ। ਸਰ, ਮੈਂ ਆਪ ਬੇਨਤੀ ਕਰਕੇ ਆਇਆ ਜੀ, ਕਿਰਪਾ ਕਰਕੇ ਵੀ ਆਪਣੇ ਲੋਕਲ ਸੰਬੰਧ ਆ, ਮੈਂ ਬਿਜ਼ਨਸਮੈਨ ਬੰਦਾ ਵੀ ਕੱਲ ਨੂੰ ਜਿਹੜੀ ਗੱਲ ਆ ਉਹ ਸਾਰੀ ਪ੍ਰਧਾਨ ਤੇ ਆਉਣੀ ਹੈ।
ਹੂੰ ਹੂੰ
ਕਾਰਨ ਕੀ ਅਫਸਰ ਅਫਸਰਾਂ ਨੇ ਬਦਲੀ ਕਰਾ ਕੇ ਅੱਜ faridkot ਹੈ, ਕੱਲ ਨੂੰ ਅਹ, ਚੰਡੀਗੜ੍ਹ ਹੋਣਾ, ਮੋਹਾਲੀ ਹੋਣਾ, ਕਿਤੇ ਹੋਣਾ, ਅਫਸਰ ਦੀ ਬਦਲੀ ਹੁੰਦੀ ਰਹਿਣੀ ਰੂਟੀਨ ਚ। ਉਹਨਾਂ ਨੂੰ ਇੱਥੇ ਲੋਕਲ ਸੰਬੰਧਾਂ ਬਣਾਉਣ ਵਾਲੀ ਹੁੰਦੀ। ਮੈਂ ਪਰ ਗੱਲ ਮੈਨੂੰ ਦੇਣੀ ਆਉਂਦੀ ਹੈ, ਨਿੱਕੀ ਨਿੱਕੀ ਗੱਲ ਤੇ ਗੱਲ ਦੇਣੀ ਆਉਂਦੀ ਹੈ। ਮੈਂ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਣਾ ਹੈ। ਗੁਰੂ ਨਾਨਕ ਕਲੋਨੀ ਮੈਨੂੰ ਕਿਸੇ ਦਾ ਫੋਨ ਆਇਆ, ਕਿਸੇ ਨੇ ਕੁੱਤਾ ਸੀਗਾ, ਹਾਲਾਂਕਿ ਜਿਹੜੇ ਕੁੱਤੇ ਨੇ, ਜਿਹੜੇ ਕੁੱਤਿਆਂ ਦਾ ਕੰਮ ਆ, ਉਹ ਸਾਡੇ ਨਗਰ ਕੌਂਸਲ ਦੇ ਅੰਡਰ ਨਹੀਂ ਆਉਂਦਾ।
ਹੂੰ ਹੂੰ ਹੂੰ
ਉਹ ਕਿਤੇ ਅਹ, ਪੱਥਰ ਲੱਗੀ ਜਾਂਦਾ ਸੀ ਤੇ ਉੱਥੇ ਮੇਰਾ ਬੰਦਾ ਗਿਆ ਤੇ ਉਹ ਕਹਿੰਦਾ ਜੀ ਮੈਂ ਪ੍ਰਧਾਨ ਨੂੰ ਕਿਹਾ ਸੀਗਾ ਵੀ ਮੈਂ ਕੁੱਤਾ ਫੜਾ, ਪ੍ਰਧਾਨ ਨੇ ਕੁੱਤਾ ਨਹੀਂ ਫੜਾ ਕੇ ਦਿੱਤਾ ਮੇਰਾ, ਤੇ ਮੈਂ ਤਾਂ ਪੱਥਰ ਤਾਂ ਪਾਸੋਂ ਲੈ ਲਿਆ। ਇਹ ਨਿੱਕੀ ਨਿੱਕੀ ਗੱਲ ਤੇ ਮੈਂ ਬਿਜ਼ਨਸਮੈਨ ਆ, ਮੈਂ ਵੀ ਜਵਾਕ ਪਾਲਣੇ ਆ, ਸਿਸਟਮ ਇਹ ਸਾਨੂੰ ਮੈਨੂੰ ਨਿੱਕੇ ਨਿੱਕੇ ਗੱਲਾਂ ਸੋਚਣੀਆਂ ਪੈਂਦੀਆਂ। ਜਦੋਂ ਅਸੀਂ ਕਿਸੇ ਕੋਲ ਜਾ ਕੇ ਬੇਨਤੀ ਕਰਦੇ ਆ, ਅਗਲਾ ਉਸ ਚੀਜ਼ ਨੂੰ ਨੈਗੇਟਿਵ ਲੈਂਦਾ, ਪੋਜ਼ਿਟਿਵ ਨਹੀਂ ਲੈਂਦਾ। ਹਾਲਾਂ ਹੁਣ ਮੈਨੂੰ ਬਦਕਿਸਮਤੀ ਆਪਣੇ faridkot ਸ਼ਹਿਰ ਦੀ, ਕਈ ਦੁਕਾਨਦਾਰਾਂ ਨੇ ਆਪਦੇ ਅੱਗੇ ਕੋਈ ਰੇਹੜੀ ਜਾਂ ਅੱਡਾ ਲਵਾਇਆ, ਉਹਦੇ ਕੋਲੋਂ ਹਜ਼ਾਰ ਹਜ਼ਾਰ ਰੁਪਈਆ ਜਾਂ ਪੰਜ ਪੰਜ ਸੌ ਰੁਪਈਆ ਡੇਲੀ ਦਾ ਲੈ ਰਿਹਾ।
ਬਿਲਕੁਲ ਜੀ।
ਪੰਦਰਾਂ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੱਕ।
ਹੂੰ ਹੂੰ
ਉਹ ਜਦੋਂ ਅਸੀਂ ਕਿਸੇ ਨੂੰ ਹਟਾਉਣੇ ਆ, ਦਰਦ ਤਾਂ ਹੋਊਗਾ ਉਹਨੂੰ, ਅਗਲੇ ਨੂੰ ਦੁਕਾਨਦਾਰ ਦਾ ਜੇ ਪੱਚੀ ਤੀਹ ਹਜ਼ਾਰ ਜਾਂਦਾ ਤਾਂ ਉਹਨੂੰ ਦਰਦ ਜ਼ਰੂਰ ਹੋਊਗਾ। ਜਾ ਕੇ ਬੇਨਤੀ ਕਰੀਦੀ ਆ, ਪਰ ਉਹ ਅਗਲਾ ਉਸ ਚੀਜ਼ ਨੂੰ ਨੈਗੇਟਿਵ ਲੈਂਦਾ, ਪੋਜ਼ਿਟਿਵ ਨਹੀਂ ਲੈਂਦਾ। ਸਿਸਟਮ ਹੈ, ਜਿੰਨਾ ਚਿਰ ਆਪਣੀ ਰਾਜਨੀਤੀ ਵਿੱਚ ਇੰਟਰਫੀਅਰ ਹੈ ਨਾ ਕਿਸੇ ਕੰਮ 'ਚ ਵੀ, ਹੋ ਸਕਦਾ ਮੈਂ ਗਲਤ ਹੋਵਾਂ, ਮੇਰੀ ਸੋਚਣੀ ਗਲਤ ਹੋਵੇ, ਕਈਆਂ ਨੂੰ ਨਾ ਇਹ ਗੱਲ ਮੇਰੀ ਚੰਗੀ ਲੱਗਦੀ।
ਹੂੰ
ਜਿੰਨਾ ਚਿਰ ਕਿਸੇ ਵੀ ਕੰਮ 'ਚ ਰਾਜਨੀਤੀ ਦਾ ਇੰਟਰਫੀਅਰ ਹੈ, ਓਨਾ ਚਿਰ ਤਰੱਕੀ ਨਹੀਂ ਹੋ ਸਕਦੀ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਸਵਰਨ ਪੈਲਸ ਦੀ ਬੈਕ ਸਾਈਡ ਸੜਕ ਵਾਲੀ, ਉਹ ਪਹਿਲਾਂ ਵੀ ਜਿਵੇਂ ਹੁਣ ਸਾਦਕ ਰੋਡ ਹੈ, ਇਹਨਾਂ ਦਾ ਇਹਦਾ ਕੋਈ ਟਾਈਮ ਪੀਰੀਅਡ ਹੁੰਦਾ ਬਾਬਾ ਜੀ, ਦੋ ਜਾਂ ਤਿੰਨ ਸਾਲ ਦਾ ਕੋਈ ਟਾਈਮ ਪੀਰੀਅਡ ਹੁੰਦਾ।
ਹੂੰ
ਉਹ ਸਾਦਕ ਰੋਡ ਬਹਿ ਰਹੀ ਹੈ ਥਾਂ ਥਾਂ ਉਹਦੇ ਚ, ਹਾਲਾਂਕਿ ਉਹ ਆਪਣੀ ਰੋਡ ਨਹੀਂ, ਬੀ ਐਂਡ ਆਰ the road ਹੈ, ਉਹ ਸਾਡਾ ਕੋਈ ਲੱਲਾ ਖੱਖਾ ਨਹੀਂ।
ਹੂੰ
ਪਰ ਜੋ ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਇੰਟਰਵਿਊ ਤੁਹਾਨੂੰ ਬੇਨਤੀ ਕੀਤੀ ਹੈ ਵੀ ਹਰੇਕ ਅਗਲਾ ਜਿਹੜਾ ਕੋਈ ਵੀ ਨਾ faridkot ਦਾ ਵਸਨੀਕ ਆ, ਉਹ ਨਗਰ ਕੌਂਸਲ ਤੇ ਅਹ, ਲੱਤ ਰੱਖਦਾ ਵੀ ਜਿਹੜੇ ਕੰਮ ਕੀਤਾ ਨਗਰ ਕੌਂਸਲ ਤੇ ਨਗਰ ਕੌਂਸਲ ਨੇ ਕੰਮ ਵਾਲਾ ਕੀਤਾ।
ਹੂੰ ਹੂੰ
ਉਹ ਬੈਠੀ ਆ ਉੱਥੇ, ਇੰਟਰਲੋਕਿੰਗ ਟਾਇਲ ਲਾਈ ਆ, ਅਫਸਰਾਂ ਦੀ ਮਜਬੂਰੀ ਹੈ। ਸੀਐਮ ਸਾਹਿਬ ਨੇ ਆਉਣਾ ਸੀ, ਭਗਵੰਤ ਮਾਨ ਜੀ ਨੇ ਆਉਣਾ ਸੀ, ਉਹਨਾਂ ਕਰਕੇ ਟੋਇਆ ਨੂੰ ਉਹਨਾਂ ਨੇ ਪੂਰਿਆ, ਇੰਟਰਲੋਕਿੰਗ ਲਾਈ, ਉਹਦਾ ਕੋਈ ਬਿੱਲ ਨਹੀਂ ਬਣਿਆ।
ਹੂੰ
ਹਾਲਾਂਕਿ ਅਫਸਰ ਨੂੰ ਪਤਾ ਵੀ ਮੈਂ ਆਪਦਾ ਚੰਮ ਬਚਾਉਣਾ, ਉਹਨਾਂ ਨੂੰ ਵੀ ਆਪਦੀ ਨੌਕਰੀ ਕਰਨੀ, ਜਵਾਕ ਪਾਲਣੇ ਆ। ਉਹ ਕੱਲ ਉਹ ਅਹ, ਪ੍ਰਧਾਨ ਜੀ ਨੇ ਕਿਹਾ ਵੀ ਇੰਟਰਲੋਕਿੰਗ ਟਾਇਲ ਲੱਗ ਗਈ, ਪਤਾ ਉਹਨਾਂ ਨੂੰ ਵੀ ਹੁੰਦਾ ਕਿਵੇਂ ਬੈਠੀ, ਕਿਉਂ ਬੈਠੀ, ਕਾਰਨ ਕੀ ਆ। ਅਗਲਾ ਹੱਲ ਉਹਦਾ ਭਾਲੀ ਜਾਂਦਾ। ਹੁਣ ਬਾਬਾ ਫਰੀਦ ਰੋਡ ਬੈਠੀ ਹੈ ਕੱਲ, ਉਹਦਾ ਪੰਜ ਸਾਲ ਦਾ ਉਹ ਰਿਪੇਅਰ ਦਾ ਪੀਰੀਅਡ ਸੀਗਾ।
ਹੂੰ
ਉਹ ਸਾਨੂੰ ਫੋਨ ਆਇਆ, ਮੈਂ ਕਿਹਾ ਨਹੀਂ, ਤੁਹਾਡਾ ਪੀਰੀਅਡ ਰਹਿੰਦਾ, ਤੁਸੀਂ ਰਿਪੇਅਰ ਕਰਕੇ ਦੇਣੀ ਹੈ।
ਬਿਲਕੁਲ ਜੀ।
ਠੀਕ ਹੈ, ਮੈਨੂੰ ਉਹਦਾ- ਉਹਨਾਂ ਦਾ ਫੋਨ ਆਇਆ ਉੱਥੋਂ ਐਮਸੀ ਸਾਹਿਬ, ਸਾਬਕਾ ਐਮਸੀ ਸਾਹਿਬ ਹੈ, ਵੀ ਇਹਨੂੰ ਅਹ, ਸੜਕ ਮੈਡਮ ਸਾਹਿਬ ਦਾ ਹੀ ਫੋਨ ਸੀ ਮੈਨੂੰ ਵੀ ਸੜਕ ਰਿਪੇਅਰ ਕਰਕੇ ਦਿਓ। ਗੱਲ ਕੀਤੀ ਅਫਸਰਾਂ ਨਾਲ, ਉਹ ਕਹਿੰਦੇ ਅਸੀਂ ਨਹੀਂ ਠੀਕ ਕਰ ਸਕਦੇ, ਆਪਣਾ ਇਹਨਾਂ ਇਹਨਾਂ ਦਾ ਸੀਵਰੇਜ ਬੋਰਡ ਠੀਕ ਕਰਕੇ ਦੇਣੀ, ਇਹਨਾਂ ਦਾ ਟਾਈਮ ਹੈ।
ਹੂੰ ਹੂੰ
ਇਸੇ ਕਰਕੇ ਜਿਹੜੀ ਆਪਾਂ ਸਵਰਨ ਪੈਲਸ ਦੀ ਗੱਲ ਕਰਦੇ ਹਾਂ, ਉੱਥੇ ਹੈਵੀ ਵਹੀਕਲ ਚੱਲਦੇ ਆ, ਉੱਥੇ ਸੌ ਐਮ ਐਮ ਜਾਂ ਅੱਸੀ ਐਮ ਐਮ ਦੀ ਟਾਇਲ ਲੱਗ ਰਹੀ ਹੈ।
ਪੰਜ ਸਾਲ ਦਾ ਉਹਦਾ ਗਾਰੰਟੀ ਪੀਰੀਅਡ ਹੈ। ਕੋਈ ਵੀ ਬੈਠੂਗੀ ਪੰਜ ਸਾਲ ਦੀ ਇੰਟਰਲੋਕਿੰਗ ਟਾਇਲ ਰਿਪੇਅਰ ਹੋ ਜਾਂਦੀ ਹੈ, ਜਿਹੜੀ ਲੋਕਲ ਟਾਇਲ ਰਿਪੇਅਰ ਨਹੀਂ ਹੁੰਦੀ।
ਠੀਕ ਹੈ,
ਲੋਕਾਂ ਦੀ ਸੜਕਾਂ ਰਿਪੇਅਰ ਨਹੀਂ ਹੁੰਦੀ, ਇੰਟਰਲੋਕਿੰਗ ਟਾਇਲ ਬੈਠੂਗੀ ਪੱਟ ਕੇ ਨਵੀਂ ਨਵੀਂ ਲਾ ਦੂਗਾ ਉਹਨੂੰ।
ਨਵੀਂ ਲੱਗ ਜੂਗੀ।
ਉਹਨਾਂ ਨੂੰ ਜੇ ਅਕਸਰ ਕੋਈ ਅਫਸਰ ਬੈਠੇ ਆ ਪੜ੍ਹੇ ਲਿਖੇ ਆ, ਜੇ ਕੋਈ ਸਿਸਟਮ ਹੈ ਸਰਕਾਰ ਪਾਸ ਕਰਦੀ ਉਹਨਾਂ ਦਾ ਐਸਟੀਮੇਟ, ਕੋਈ ਗਲਤੀ ਪਾਸ ਕਰਦੀ ਹੈ।
ਹੂੰ ਹੂੰ
ਠੀਕ ਹੈ ਵੀ ਆਪਾਂ ਨੂੰ ਲੱਗਦਾ ਵੀ ਉੱਥੇ ਲੋਕਾਂ ਵਾਲੀ ਸੜਕ ਸੀਗੀ, ਹੁਣ ਇੰਟਰਲੋਕਿੰਗ ਲੱਗ ਗਈ, ਕੋਈ ਵਾਰੀ ਹੁੰਦਾ ਸਿਸਟਮ, ਪਰ ਜਿਹੜਾ ਜਿਹੜੀ ਇੰਟਰਲੋਕਿੰਗ ਟਾਇਲ ਆ ਪੂਰੀ ਕਾਮਯਾਬ ਪੂਰੀ ਕਾਮਯਾਬ ਹੋਊਗੀ, ਕਾਰਗਰ ਸਾਬਤ ਹੋਊਗੀ।
ਮੈਂ ਕਾਰਗਰ ਸਾਬਤ ਹੋ ਜੂਗੀ ਉਹ।
ਪੰਜ ਸਾਲ ਦੀ ਗਾਰੰਟੀ ਹੈ। ਪੰਜ ਸਾਲ ਦਾ ਟਾਈਮ ਪੀਰੀਅਡ ਬਹੁਤ ਹੁੰਦਾ, ਆਪਾਂ ਕਹਿ ਦਿੰਦੇ ਹਾਂ ਪੰਜ ਸਾਲ ਦਾ ਟਾਈਮ ਪੀਰੀਅਡ ਬਹੁਤ ਜ਼ਿਆਦਾ ਹੈ, ਪਰ ਉਹਦੇ ਲੈਵਲ ਦਾ ਧਿਆਨ ਰੱਖਿਆ ਜਾ ਸਕਦਾ ਜਾ ਰਿਹਾ ਵੀ ਮੈਂ ਤੇ ਕੋ ਬੇਨਤੀ ਹੈ ਵੀ ਜਿਹੜਾ ਲੈਵਲ ਹੈ ਵੀ ਸ਼ਹਿਰ ਨੂੰ ਨਾ ਡੁਬੋਇਆ ਜਾਵੇ, ਉਹਨੂੰ ਜਿਹੜੇ ਪਹਿਲਾਂ ਲੈਵਲ ਤੇ ਸੜਕ ਸੀ ਉੱਥੇ ਹੀ ਬਣਾਈ ਜਾਵੇ।
ਤੇ ਜਿਹੜੀ ਆਪਣੀ ਆਹ ਬਣ ਰਹੀ ਹੈ ਸੜਕ ਗਾਂਧੀ ਸਕੂਲ ਦੇ ਨਾਲ ਦੇ ਇੱਕ ਸੜਕ ਬਣੀ, ਉਹਦਾ ਲੈਵਲ ਕਿਵੇਂ ਰੱਖਿਆ ਜਾ ਰਿਹਾ? ਕਿਉਂਕਿ ਸੜਕ ਨੂੰ ਤਾਂ ਤਿੰਨ ਫੁੱਟ ਉੱਚੀ ਕਰਤੀ ਹੈ ਤੇ ਕੋਈ ਪਾਣੀ ਨਿਕਾਸੀ ਦਾ ਕਿੱਧਰ ਨੂੰ ਹੋਊਗਾ?
ਸਰ ਮੈਂ ਮੈਂ ਵੀ ਮੈਂ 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 ਉਹ ਵੀ ਬੇਨਤੀ ਕਰਦਾ, ਇਹ ਹੁਣ ਮੈਂ ਜੋ ਗੱਲ ਕਰੂੰਗਾ ਉਹ ਰਾਜਨੀਤਿਕ ਬਣ ਜਾਂਦੀ ਹੈ। ਇਹ ਪਿਛਲੀ ਕਾਂਗਰਸ ਸਰਕਾਰ ਵਾਲੇ ਦੇ ਐਸਟੀਮੇਟ ਪਾਸ ਹੈ। ਇੱਕ ਗ੍ਰਾਂਟ ਦਾ ਕੰਮ ਹੁੰਦਾ ਬਾਬਾ ਸਾਹਿਬ, ਗ੍ਰਾਂਟ ਮੀਨਸ ਕੀ ਹੁੰਦਾ? ਗ੍ਰਾਂਟ ਤੇ ਜਿਹੜੇ ਪੈਸੇ ਆ ਪਹਿਲਾਂ ਸਰਕਾਰ ਜਮ੍ਹਾਂ ਕਰਾਉਂਦੀ ਹੈ, ਫਿਰ ਕੰਮ ਚੱਲਦੇ ਆ।
ਹੂੰ
ਇਹ ਟੈਂਡਰ ਉਦੋਂ ਖਾਲੇ 'ਚ ਆਪਾਂ ਪਾਈਪਾਂ ਪਾਈਆਂ ਉਹਨਾਂ ਦੇ ਲੱਗੇ ਹੋਏ ਆ, ਉਹ ਪਾਈਪਾਂ ਪਾ ਕੇ ਇੱਥੇ ਸੀਸੀ ਫਲੋਰਿੰਗ ਹੋਣੀ ਸੀ।
ਹੂੰ
ਸੀਸੀ ਫਲੋਰਿੰਗ ਆਪਾਂ ਤਾਂ ਹੀ ਨਹੀਂ ਕਰਾਈ ਵੀ ਥਾਂ ਤਾਂ ਤੁਹਾਨੂੰ ਆਪਾਂ ਬੇਨਤੀ ਕਰਦੇ ਵੀ ਬਹਿ ਰਹੀ ਹੈ ਜਾਂ ਉਹਦੀ ਰਿਪੇਅਰ ਨਹੀਂ ਹੁੰਦੀ, ਇੰਟਰਲੋਕਿੰਗ ਟਾਇਲ ਤਾਂ ਹੀ ਲਾ ਰਹੇ ਆ ਉੱਥੇ।
ਬਹਿ
ਜਿਹੜੀ ਉਹ ਟਾਇਲ ਲਾ ਰਹੇ ਆ ਉਹ ਟਾਇਲ 'ਚ ਵੀ ਇਸ਼ੂ ਚੱਲ ਰਿਹਾ। ਮੈਂ ਉਹਨੂੰ ਨੀਵੀਂ ਕਰਕੇ ਲਾਉਣ 'ਚ ਰਾਜੀ ਸੀ, ਚਲੋ ਐਮਐਲਏ ਸਾਹਿਬ ਨੇ ਕੋਈ ਇਸ਼ੂ ਦਿੱਤਾ, ਉਹ ਬਰਾਬਰ ਉੱਚੀ ਕਰਕੇ ਲਾਉਣ 'ਚ ਲੱਗੇ ਹੋਏ ਆ, ਪਰ ਉਹ ਕੰਮ ਇੱਕ ਵਾਰੀ ਰੁਕਵਾਇਆ ਜਾ ਰਿਹਾ। ਮੈਂ ਆਪਦੇ ਕੋਲ ਰਿਟਰਨ ਚਿੱਠੀ ਕੱਢ ਦਿੱਤੀ ਹੈ ਵੀ ਇਹ ਕੰਮ ਤਸੱਲੀ ਬਖਸ਼ ਨਹੀਂ ਗਾ, ਇਹਨੂੰ ਰੋਕਿਆ ਜਾਵੇ, ਵੀ ਦੁਬਾਰਾ ਇਹਨੂੰ ਇੱਥੇ ਗੌਰ ਕਰਕੇ ਇਹਨੂੰ ਦੁਬਾਰਾ ਬਣਾਇਆ ਜਾਵੇ।
ਹੂੰ ਉਹ ਰੁਕੂਗਾ। ਹੂੰ
ਠੀਕ ਹੈ, ਉਹ ਪ੍ਰਧਾਨ ਜੀ ਨੇ ਵੀ ਗੱਲ ਕਹੀ ਸੀ, ਸਤੀਸ਼ ਜੀ ਨੇ, ਵੀ ਇਹਨੂੰ ਆਪਾਂ ਪਾਣੀ ਦਾ ਕੋਈ ਐਸਟੀਮੇਟ ਲਾ ਕੇ ਫਿਰ ਕਰੀਏ ਇਹਨੂੰ ਕੰਮ।
ਹੂੰ
ਕਾਰਨ ਕੀ ਹੈ, ਕੋਈ ਸਿੱਖਣ 'ਚ ਕਿਸੇ ਦੀ ਗਲਤੀ ਨਹੀਂ ਹੁੰਦੀ। ਕੰਮ ਜੇ ਕੋਈ ਅਫਸਰਾਂ ਨੇ ਗਲਤੀ ਕੀਤੀ ਜਾਂ ਮੇਰੇ ਤੋਂ ਗਲਤੀ ਹੋਈ ਹੈ, ਉਹਦਾ ਸਿੱਖਣਾ ਚਾਹੀਦਾ।
ਹੂੰ ਹੂੰ
ਉਹਨੂੰ ਅਸੀਂ ਲੈਵਲ 'ਚ ਕਰਕੇ ਲਾ ਰਹੇ ਹਾਂ। ਐਮਐਲਏ ਸਾਹਿਬ ਨੇ ਮੈਂ ਗੱਲ ਕਰੂੰਗਾ, ਉਹ ਜਿਵੇਂ ਠੀਕ ਹੈ ਕਈ ਵਾਰੀ ਆਪਾਂ ਰਾਜਨੀਤਿਕ ਬੰਦਾ ਨਹੀਂ ਪਤਾ ਹੁੰਦਾ, ਉਹਨੂੰ ਕਿਸੇ ਨੇ ਕਹਿਤਾ ਐਮਐਲਏ ਸਾਹਿਬ ਨੇ, ਉਹਨੇ ਮਗਰ ਲੱਗ ਕੇ ਉਹਦਾ ਲੈਵਲ ਥੋੜਾ ਉੱਚਾ ਕਰਤਾ, ਉਹ ਲੈਵਲ ਨੀਵੇਂ ਕਰ ਰਹੇ ਉਹਦਾ ਸੜਕ ਤੇ ਬਰਾਬਰ ਲੈਵਲ ਕਰ ਰਹੇ।
ਹੂੰ ਇੱਕ ਦੁਕਾਨਦਾਰਾਂ ਦਾ ਕਹਿਣਾ ਹੈ ਕੋਈ ਤਿੰਨ ਫੁੱਟ ਜਾਂ ਦੋ ਫੁੱਟ ਕੋਈ ਅੱਗੋਂ ਥਾਂ ਤਾਂ ਦਿੱਤੀ ਜਾਵੇ ਜਿੱਥੇ, ਕਿਉਂਕਿ ਹੁਣ ਜਿਹੜੇ ਹੁਣ ਸ਼ੈੱਡ ਲੱਗੇ ਆ ਵੀਹ ਵੀਹ ਹਜ਼ਾਰ ਪੱਚੀ ਪੱਚੀ ਹਜ਼ਾਰ ਦਾ ਸ਼ੈੱਡ ਆ, ਜੇਸੀਬੀ ਮਾਰ ਕੇ ਤੋੜ ਦੇਣੇ ਸ਼ੈੱਡ, ਉਹ ਵੀ ਤਾਂ ਕਿਤੇ ਸਹੀ ਗੱਲ ਨਹੀਂ ਨਾ। ਉਹਨਾਂ ਨੂੰ ਮਤਲਬ ਕੋਈ ਟਾਈਮ ਤਾਂ ਦਿੱਤਾ ਜਾਵੇ ਉਹਨੂੰ।
ਬਾਬਾ ਜੀ ਬਾਬਾ ਜੀ ਅਸੂਲਨ ਤਾਂ ਮੈਂ ਮੈਂ ਮੇਰਾ ਪੱਥਰ ਵੀ ਬਾਹਰ ਪਿਆ ਸੀ, ਮੈਂ ਗਲਤ ਹਾਂ, ਮੈਂ ਵੀ ਪੱਥਰ ਪਹਿਲਾਂ ਸਾਰਿਆਂ ਤੋਂ ਪਹਿਲਾਂ ਮੈਂ ਪੱਥਰ ਆਪਦਾ ਚੁਕਾਇਆ। ਮੈਂ ਹਾਲੀ ਸਾਹਿਬ ਦੇ ਇੰਟਰਵਿਊ 'ਚ ਵੀ ਬੇਨਤੀ ਕੀਤੀ ਸੀ, ਮੇਰੇ 'ਚ ਵੀ ਕੁਝ ਕਮੀਆਂ ਹੋਣਗੀਆਂ, ਮੈਂ ਵੀ ਦੁਕਾਨਦਾਰ ਹਾਂ। ਹਰੇਕ ਦੁਕਾਨਦਾਰ ਨੂੰ ਹੁੰਦਾ ਵੀ ਸਮਾਨ ਮੈਂ ਬਾਹਰ ਕੱਢ ਕੇ ਰੱਖਾਂ।
ਹੂੰ
ਤੁਸੀਂ ਵੀ ਇੱਥੋਂ ਦੇ ਵਸਨੀਕ ਹੋ, ਵੇਖਦੇ ਹੋ, ਕਿਸੇ ਵੀ ਦੁਕਾਨਦਾਰ ਨੂੰ ਅੰਦਰ ਭਾਵੇਂ ਹਜ਼ਾਰ ਗਜ ਜਗ੍ਹਾ ਹੋਵੇ ਉਹਦੇ ਨਾਲ ਸਬਰ ਨਹੀਂ, ਬਾਹਰ ਜਿੰਨੇ ਕੁ ਸਮਾਨ ਨਾ ਰੱਖ ਕਿਤੇ ਵੀ ਤੁਸੀਂ ਸਮਾਨ ਜਾ ਵੜੋ, ਇੱਥੋਂ ਕੰਮੇ ਵਾਲੇ ਗੇਟ ਤੋਂ ਲੈ ਕੇ ਜਾਂ ਆਪਾਂ ਕੰਮੇ ਵਾਲੇ ਬਾਬਾ ਸੈਦੂ ਸ਼ਾਹ ਚੌਂਕ ਨੂੰ ਜਾ ਵੜੋ, ਤਕਰੀਬਨ ਦਸ ਦਸ ਪੰਦਰਾਂ ਪੰਦਰਾਂ ਫੁੱਟ ਵਾਲੇ ਰੇਹੜੀਆਂ ਬਾਹਰ ਲਾਈਆਂ ਹੋਈਆਂ।
ਹੂੰ ਬਾਹਰ ਨਾ ਰੱਖੇ, ਬਿਲਕੁਲ। ਹੂੰ ਹੂੰ ਹੂੰ
ਉਹੀ ਤੁਹਾਨੂੰ ਬਾਹਰ ਮੈਂ ਬੇਨਤੀ ਕਰਦਾ ਵੀ ਕੋਈ ਦੁਕਾਨਦਾਰ ਆਪਦੀ ਦੁਕਾਨਦਾਰ ਤੋਂ ਬਾਹਰ ਜੋ ਅੱਡਾ ਲਾਉਂਦਾ ਉਹਦੇ ਉੱਪਰ ਡੇ ਉਹਦੇ ਕੋਲ ਪੈਸੇ ਕਲੈਕਟ ਕਰ ਰਿਹਾ।
ਹੂੰ ਹੂੰ
ਉਹ ਮਾੜੀ ਗੱਲ ਆ। ਦੁਕਾਨਦਾਰਾਂ ਨੂੰ ਅਸੀਂ ਬੇਨਤੀ ਕਰਦੇ। ਕੱਲ ਹੁਣ ਮੈਂ ਨਾਂ ਨਾਂ ਨਹੀਂ ਲੈਂਦਾ ਕਿਸੇ, ਮੈਨੂੰ ਐਮਸੀ ਸਾਹਿਬਾਨ ਨੇ ਦੱਸਿਆ ਵੀ ਇੱਕ ਅੱਡਾ ਲੱਗਦਾ ਹੈ ਬਾਜ਼ਾਰ ਦੇ ਵਿੱਚ, ਮੁਲਕਾ ਚੌਂਕ ਵਾਲੇ ਅੱਡਾ ਲੱਗਦਾ ਹੈ, ਹਜ਼ਾਰ ਰੁਪਿਆ ਪਰ ਡੇ ਉਹ ਕਲੈਕਟ ਕਰ ਰਿਹਾ, ਤੀਹ ਹਜ਼ਾਰ ਰੁਪਿਆ ਮਹੀਨਾ।
ਹੂੰ
ਮਾੜੀ ਗੱਲ ਹੈ। ਸਿਸਟਮ ਚੱਕਰ ਕੀ ਹੈ? ਠੀਕ ਹੈ, ਜੋ ਗਰੀਬ ਆਦਮੀ ਰੋਟੀ ਖਾਂਦਾ, ਜੇ ਅਸੀਂ ਕਿਸੇ ਰੁਜ਼ਗਾਰ ਦੇ ਨਹੀਂ ਸਕਦੇ, ਰੁਜ਼ਗਾਰ ਖੋਹਣ ਦਾ ਸਾਡਾ ਹੱਕ ਵੀ ਨਹੀਂ। ਪਰ ਕਾਰਨ ਜੇ ਆਪਾਂ ਕੁਛ ਵੀ ਅੱਡਾ ਵੇਖੋ ਨਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਤੰਗ ਕਰਦੇ। ਜੇ ਕੋਈ ਵੀਹ ਪੱਚੀ ਫੁੱਟ ਜਾਂ ਤੀਹ ਫੁੱਟ ਅਗਲਾ ਸ਼ੈੱਡ ਵਧਾਇਆ ਜਾਂ ਕੁਛ, ਅਗਲਾ ਸ਼ੈੱਡ ਨਾਲ ਨਹੀਂ ਅਗਲਾ ਸਬਰ ਕਰਦਾ।
ਹੂੰ
ਉਹਨੇ ਕਿਸੇ ਨੇ ਜਾਲੀ ਲਾ ਕੇ ਕਿਸੇ ਨੂੰ ਕਵਰ ਕਰ ਲਿਆ, ਕਿਸੇ ਨੇ ਉਹ 'ਚ ਖੋਖਾ ਰੱਖ ਲਿਆ, ਕਿਸੇ ਨੇ ਕੋਈ ਮੁਰਗੀਆਂ ਦਾ ਕੋਈ ਰੱਖੀ ਬੈਠਾ ਕੋਈ ਸਿਸਟਮ, ਉਹਨਾਂ ਨੇ ਉਸ ਚੀਜ਼ ਦਾ ਉਹਨੂੰ ਬਿਜ਼ਨਸ ਤੌਰ ਤੇ ਉਸ ਨੂੰ ਚੀਜ਼ ਨੂੰ ਵਰਤਣ ਲੱਗ ਪਏ। ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਵਿੱਚ ਉਹ ਗੱਲ ਵੀ ਕੱਲ ਗੁਰੂ ਸਾਹਿਬ ਨੇ ਗੱਲ ਕਹੀ ਹੈ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਫਿਰ ਰਾਜਨੀਤੀ ਦੀ ਗੱਲ।
ਹੂੰ
ਮੁਲਕਾ ਚੌਂਕ 'ਚ ਇੱਕ ਮਾਰਕੀਟ ਹੈ, ਉੱਥੇ ਜਿਹੜਾ ਬਰਾਂਡਾ ਸੀ, ਬਰਾਂਡਾ ਵਰਤਣ ਵਾਸਤੇ ਹੈ, ਉੱਥੇ ਅੱਧੇ ਤੋਂ ਜ਼ਿਆਦਾ ਫਲ ਫਰੂਟ ਦੀਆਂ ਦੁਕਾਨਾਂ ਹੈ।
ਹੂੰ ਹੂੰ ਹੂੰ
ਹੁਣ ਮੈਂ ਫਿਰ ਨਾਂ ਲਊਂਗਾ, ਫਿਰ ਅਟੈਕ ਹੋ ਜਾਂਦਾ। ਉਹ ਹੁਣ ਕਿਰਾਇਆ ਤਾਂ ਅਸੀਂ ਹੈ ਨਾ ਜੀ, ਕੋਈ ਵੀ ਹੈ, ਮੈਂ ਜਾਂ ਮੇਰਾ ਭਰਾ ਕੋਈ ਐਮਸੀ ਜਾਂ ਕਿਸੇ ਵੀ ਕੋਈ ਗੱਲਬਾਤ, ਕਿਰਾਇਆ ਤਾਂ ਅਸੀਂ ਹੈ।
ਹੂੰ ਹੂੰ ਆ ਕੋਈ ਵੀ ਸੀਗੇ, ਚਲੋ ਪੁਰਾਣੇ ਸੀ।
ਉੱਥੇ ਹੁਣ ਦੁਕਾਨਾਂ ਦੇ ਸ਼ਟਰ ਲੱਗ ਗਏ, ਇੱਕ ਨੇ ਲਾਏ, ਦੂਜੇ ਨੇ ਲਾਏ, ਤੀਜੇ ਨੇ ਲਾਏ, ਚੌਥੇ ਨੇ ਲਾਏ।
ਹੂੰ
ਜਦੋਂ ਰੋਕਦੇ ਆ ਉਦੋਂ ਕੋਈ ਤੁਹਾਡੇ ਵਰਗੇ ਭਰਾ ਦਾ ਇੱਕ ਐਮਸੀ ਸਾਹਿਬਾਂ ਦਾ ਫੋਨ ਆ ਜਾਂਦਾ, ਯਾਰ ਮੇਰੇ ਆਪਦੇ ਬੰਦੇ।
ਹੂੰ
ਅਕਸਰ ਮੈਂ ਦੱਸਦਾ, ਮੈਂ ਵੀ ਇੱਕ ਪੱਚੀਆਂ ਨੂੰ ਨਾਲ ਲੈ ਕੇ ਚੱਲਣਾ, ਮੈਨੂੰ ਵੀ ਮੈਜੋਰਟੀ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ ਜੀ।
ਕੱਲ ਨੂੰ ਅਗਲਾ ਕਹਿੰਦਾ ਜੀ ਪ੍ਰਧਾਨ ਤਾਂ ਸਾਡੇ ਨਾਲ ਨਹੀਂ ਚੱਲਦਾ ਜੀ, ਪਾਓ ਇਹ ਤਾਂ ਮੇਰੇ ਭਰੋਸੇ ਮਤਾ ਹੀ ਲਾਓ।
ਹੂੰ
ਮੈਨੂੰ ਪੱਚੀਆਂ ਨੂੰ ਖੁਸ਼ ਰੱਖ ਕੇ ਇੱਕ ਮਤਲਬ ਸਿਸਟਮ, ਇਹ ਪਰਿਵਾਰ ਦੇ ਜੀ ਨਹੀਂ ਪੂਰੇ ਹੁੰਦੇ, ਪੱਚੀਆਂ ਦਾ ਔਖਾ ਕਵਰ ਕਰਨਾ ਬਹੁਤ ਔਖਾ ਹੈ।
ਔਖਾ ਹੋ
ਹਾਂ, ਮੇਰੀ ਇੱਕ, ਮੈਂ ਤੁਹਾਨੂੰ ਅੱਗੇ ਪਹਿਲਾਂ ਬੇਨਤੀ ਕੀਤੀ, ਮੇਰੀ ਖੁਸ਼ਕਿਸਮਤੀ ਹੈ ਪੱਚੀ ਦੇ ਪੱਚੀ ਮੇਰੇ ਨਾਲ ਰਲ ਕੇ ਚੱਲ ਰਹੇ ਆ।
ਹੂੰ ਉਹ ਹੋ ਜਾਂਦਾ ਜੀ, ਉਹ ਤਾਂ ਹੁੰਦੇ।
ਚਲੋ ਇੱਕ ਦੋ ਤਾਂ ਘਰ ਦੇ ਜੀ ਵੀ ਹੁੰਦੇ, ਜੇ ਆਪਾਂ ਦਸ ਜੀ ਤਾਂ ਘਰ ਦਾ ਵੀ ਇੱਕ ਜੀ ਦੋ ਜੀ ਪਾਸੇ ਹੁੰਦੇ ਆ। ਮੈਂ ਉਹੀ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਵੀ ਮੈਜੋਰਟੀ ਰੱਖਣੀ ਬਹੁਤ ਜ਼ਰੂਰੀ ਹੈ, ਕਿਸੇ ਦੀ ਗੱਲ ਰੱਖਣੀ ਬਹੁਤ ਜ਼ਰੂਰੀ ਹੈ। ਮੈਂ ਇੱਕ ਐਮਸੀ ਸਾਹਿਬਾਂ ਦਾ ਨਾਂ ਨਹੀਂ ਲੈਂਦਾ, ਮੈਂ ਤੁਹਾਨੂੰ ਕੱਲ ਦੱਸਦਾ, ਮੇਰੇ ਨਾਲ ਉਹਦੇ ਪਰਿਵਾਰਕ ਰਿਲੇਸ਼ਨ ਸੀ ਜਦੋਂ ਮੈਂ ਪ੍ਰਧਾਨ ਨਹੀਂ ਬਣਿਆ, ਠੀਕ ਹੈ।
ਹੂੰ
ਇੱਕ ਉਹਨੇ ਇੱਕ ਦਿਨ ਮੇਰੇ ਕੋਲ ਜੇਸੀਬੀ ਮੰਗੀ ਤੇ ਜੇਸੀਬੀ ਪੂਰੇ ਡੰਪ ਤੇ ਗਈ ਸੀ, ਤੇ ਮੈਂ ਕਿਹਾ ਵੀ ਅੱਜ ਹੈ ਨਹੀਂ, ਕੱਲ੍ਹ ਨੂੰ ਦੇ ਦਾਂਗੇ।
ਹੂੰ
ਉਸ ਚੀਜ਼ ਦਾ ਅਸੀਂ ਤਿੰਨ ਤਿੰਨ ਸਾਲ ਹੋ ਗਏ ਅਸੀਂ ਬੋਲੇ ਨਹੀਂ ਇੱਕ ਦੂਜੇ ਨਾਲ।
ਹੂੰ
ਇਹ ਨਿੱਕੀਆਂ ਨਿੱਕੀਆਂ ਗੱਲਾਂ, ਹਾਲਾਂਕਿ ਮੇਰੇ ਉਹਨਾਂ ਪਰਿਵਾਰਕ ਰਿਲੇਸ਼ਨ ਸੀ ਪੁਰਾਣਾ, ਇੱਕ ਦੂਜੇ ਨੂੰ ਅਸੀਂ ਜਿੰਨੇ ਚਿਰ ਮਿਲਦੇ ਨਹੀਂ ਸੀ ਉਹਨਾਂ ਕੋਲ ਰੋਟੀ ਨਹੀਂ ਖਾਂਦੇ।
ਹੂੰ
ਪਰ ਕਾਰਨ ਹੈ ਵੀ ਇਹ ਇਹ ਜਿਹੜੀਆਂ ਗੱਲਾਂ ਨਿੱਕੀਆਂ ਨਿੱਕੀਆਂ, ਐਮਸੀ ਸਾਹਿਬਾਂ ਨੂੰ ਖੁਸ਼ ਰੱਖਣਾ, ਉਹਨਾਂ ਦੇ ਵਰਕਰ ਹੈ, ਐਮਸੀ ਨੂੰ ਖੁਸ਼ ਰੱਖਣਾ, ਪਰ ਉਹਨਾਂ ਦੇ ਵਰਕਰ ਮੇਰੇ ਅੱਗੇ ਹੁੰਦੇ ਆ, ਉਹ ਅਗਲਾ ਉਂਗਲ ਆਉਂਦਾ ਲੈ ਤੇਰੀ ਐਮਸੀ ਆ, ਤੂੰ ਤੇਰੀ ਇੰਨੀ ਪਾਵਰ ਹੈ ਨਹੀਂ ਵੀ ਤੂੰ ਆਹ ਨਹੀਂ ਕਰਾ ਸਕਿਆ, ਉਹ ਨਹੀਂ ਕਰਾ ਸਕਿਆ।
ਹੂੰ
ਇਹ ਸੀਐਮ ਦੀ ਮਜਬੂਰੀ ਹੈ ਨਾਲ ਐਮਐਲਏ ਰੱਖਣੇ, ਐਮਐਲਏ ਦੀ ਮਜਬੂਰੀ ਹੈ ਨਾਲ ਬੰਦੇ ਰੱਖਣੇ, ਸਿਸਟਮ ਹੈ ਗੱਲ।
ਇਹ ਸਿਆਸਤ ਦੀ ਭੀੜ ਤਾਂ ਨਹੀਂ, ਬਿਲਕੁਲ ਪ੍ਰਧਾਨ ਸਾਹਿਬ, ਇਹ ਸਿਆਸਤ ਦੀ ਭੀੜ ਤਾਂ ਨਹੀਂ ਕਿਤੇ ਨਜਾਇਜ਼ ਕਬਜ਼ੇ ਚੜ੍ਹ ਜਾਣਗੇ ਵੀ ਸਿਆਸਤ ਵਿੱਚ ਇਨਵੋਲਵ ਹੋ ਜੇ, ਸ਼ਾਇਦ ਇਦਾਂ ਹੀ ਰਹਿ ਜਾਣਗੇ,
ਹੋਊਗੀ ਜੀ, ਹੁਣ ਹੋਣੀ ਹੈ, ਹੋਊਗੀ ਸੌ ਪਰਸੈਂਟ ਹੋਊਗੀ, ਸੌ ਸੌ ਪਰਸੈਂਟ ਹੀ ਹੋਊਗੀ।
ਇਦਾਂ ਹੀ ਰਹਿਣਗੇ ਫਿਰ, ਮਤਲਬ ਹਟਾਏ ਨਹੀਂ ਜਾਣਗੇ।
ਇਹ ਸਿਰਫ ਕੱਲਾ ਰਿਟ ਦੀ ਰਿਟ ਦੇ ਕਾਰਨ ਹੀ ਜਿਹੜਾ ਅਸੀਂ ਚੱਕ ਰਹੇ ਹਾਂ।
ਹੂੰ
ਇਹ ਰਿਟ ਹੈ, ਅਫਸਰਾਂ ਦੀ ਧੌਣ ਤੇ ਤਲਵਾਰ ਲਮਕੀ ਵੀ ਹੈ, ਉਹਦੇ ਕਰਕੇ ਸਖਤੀ ਹੈ।
ਹੂੰ
ਮੈਂ ਤੁਸੀਂ ਦੀ ਗੱਲ ਦੱਸਦਾ, ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਜੇ ਅਸੀਂ ਕਿਸੇ ਦਾ ਚੁਕਾਉਣੇ ਆ ਤਾਂ ਸਾਡੇ ਤੇ ਉੱਤੇ ਪੋਲੀਟੀਕਲ, ਸਾਡੇ ਤੇ ਦਬਾਅ ਪੋਲੀਟੀਕਲ ਵੀ ਕਿਉਂ ਚੁਕਾ ਰਹੇ, ਮੇਰੇ ਵੋਟਾਂ ਕਿਉਂ ਤੋੜ ਰਹੇ ਆ।
ਹੂੰ ਹੂੰ
ਦੂਜਿਆਂ ਨੂੰ ਕਹੋਗੇ, ਅਗਲਾ ਕਹੂਗਾ ਵੀ ਯਾਰ ਤੈਨੂੰ ਤੈਨੂੰ ਉਹਦੇ ਨਾਲ ਤੋਰਿਆ, ਤੂੰ ਹੁਣ ਰੋਮਾਣਾ ਜੀ ਦੇ ਬੰਦੇ ਮੇਰੇ ਨਾਲ ਤੁਰੇ ਹੋਏ ਆ, ਰੋਮਾਣਾ ਜੀ ਨੂੰ ਫੋਨ ਜਾਂਦਾ ਉਹਨਾਂ ਵੀ ਨਿੰਦੇ ਨੂੰ ਕਹੋ ਯਾਰ ਤੁਸੀਂ ਆਪਦੇ ਐਮਸੀ ਨੂੰ ਕਹੋ ਜਾਂ ਗੱਲਬਾਤ, ਜਿਵੇਂ ਗੁਰਦਿੱਤੀ ਨੂੰ ਫੋਨ ਜਾਂਦੇ, ਹੁਣ ਰੂਲਿੰਗ ਪਾਰਟੀ ਹੈ, ਰੂਲਿੰਗ ਪਾਰਟੀ ਨੂੰ ਫੋਨ ਜਾਂਦੇ ਆ।
ਹੂੰ
ਸਿਸਟਮ ਹੈ, ਠੀਕ ਹੈ। ਅਫਸਰਾਂ ਤੇ ਵੀ ਦਬਾਅ ਹੈ, ਅਫਸਰ ਚਲੋ ਕਰੀ ਜਾਂਦੇ ਆਪਦਾ, ਅਫਸਰਾਂ ਨੂੰ ਰਿਟ ਪਾਉਣ ਕਰਕੇ ਅਫਸਰਾਂ ਤੇ ਲੋੜ ਤੋਂ ਜ਼ਿਆਦਾ ਦਬਾਅ ਹੈ, ਜੋ ਡੀ ਸਾਹਿਬ ਪਾਰਟੀ ਹੈ, ਈਓ ਸਾਹਿਬ ਪਾਰਟੀ ਹੈ, ਪਰ ਹੈ ਤਾਂ ਗਲਤ ਹੈ ਨਾ ਬਾਬਾ ਜੀ। ਆਪਾਂ ਚਲੋ ਗੱਲ ਕਰਦੇ ਹਾਂ, ਇਨਸਾਨੀਅਤ ਤੌਰ ਤੇ ਆਪਾਂ ਗੱਲ ਕਰੀਏ ਤਾਂ ਵੈਸੇ ਤਾਂ ਹੈ ਗਲਤ ਹੈ, ਪਰ ਉਹਨੂੰ ਜੇ ਆਪਾਂ ਕਿਸੇ ਨੂੰ ਕਹਿੰਦੇ ਅਗਲਾ ਮੇਰੀ ਰੋਟੀ ਰੋਟੀ ਛੀਨਦੇ ਆ ਜਾਂ ਖੋਹਦੇ ਆ, ਉਹਨੂੰ ਮਾੜੀ ਗੱਲ ਆ।
ਗਲਤ ਹੈ ਜੀ। ਲਾਸਟ ਸਵਾਲ ਸੀ ਪ੍ਰਧਾਨ ਸਾਹਿਬ, ਫੰਡ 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 ਜੀ ਜੀ
ਕਾਰਨ ਕਾਰਨ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਕਾਰਨ ਕੀ ਆ? ਰੁਜ਼ਗਾਰ ਦੀ ਕਮੀ ਹੈ।
ਹੂੰ
ਨੌਜਵਾਨ ਜੰਗ ਕੋਲੇ ਰੁਜ਼ਗਾਰ ਹੈ ਨਹੀਂ।
ਹੂੰ
ਰੁਜ਼ਗਾਰ ਦੀ ਕਮੀ ਹੋਣ ਕਰਕੇ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇ ਨਹੀਂ ਸਕਦੇ ਤਾਂ ਖੋਹਣਾ ਵੀ ਆਪਣਾ ਹੱਕ ਨਹੀਂ।
ਹੋਣਾ ਵੀ ਨਹੀਂ।
ਅਸਲ 'ਚ ਜਿਹੜਾ ਰੇਹੜੀਆਂ ਦਾ, ਫਿਰ ਆਪਾਂ ਉੱਥੇ ਮੁੱਦਾ ਆਉਂਦੇ ਆ ਵੀ ਜਿਹੜੀਆਂ ਸਬਜ਼ੀ ਦੀਆਂ ਰੇਹੜੀਆਂ ਜਾਂ ਫਲ ਫਰੂਟ ਦੀਆਂ ਰੇਹੜੀਆਂ, ਰਸ਼ ਲੋੜ ਤੋਂ ਜ਼ਿਆਦਾ ਇਹਨਾਂ ਦਾ।
ਹੂੰ
ਤੁਸੀਂ ਕੰਮੇ ਗੇਟ ਜਾਓ, ਪਰਲੇ ਪਾਸੇ ਆਪਾਂ ਜਾਂਦੇ ਆ, ਪਰਲੇ ਪਾਸੇ ਨੂੰ ਸਰਕਲ ਰੋਡ ਤੇ ਤਕਰੀਬਨ ਸੌ ਰੇਹੜੀ ਲੱਗੀ ਹੁੰਦੀ ਹੈ ਉੱਥੇ, ਸਾਰੀ ਪ੍ਰਵਾਸੀਆਂ ਦੀ ਹੈ।
ਹੂੰ ਬਿਲਕੁਲ ਜੀ। ਹੂੰ
ਇੱਕ ਬੰਦੇ ਨੇ ਦਸ ਦਸ ਰੇਹੜੀਆਂ ਫਾਈਨਾਂਸ ਕੀਤੀਆਂ ਹੋਈਆਂ, ਉਹਨਾਂ ਕੋਲ ਪਰ ਦਿਹਾੜੀ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਦੇਣੇ, ਬਾਕੀ ਜਿਹੜੀਆਂ ਰੇਹੜੀਆਂ ਉਹਨਾਂ ਕੋਲ ਪੈਸੇ ਵਸੂਲੇ ਜਾਂਦੇ ਆ।
ਹੂੰ
ਉਹ ਹੈ ਤਾਂ ਅਕਸਰ ਮੇਰੀ ਗੱਲ ਸੁਣੋ, ਹੁਣ ਇਸੇ ਇਸੇ ਹੁਣ ਮੈਂ ਜਦੋਂ ਕੋਤਵਾਲੀ ਚੌਂਕ ਤੋਂ ਆਪਾਂ ਜਾਂਦੇ ਆ ਸਿਵਲ ਹਸਪੀਟਲ ਨੂੰ ਜਾਂਦੇ, ਨਗਰ ਕੌਂਸਲ ਦਫ਼ਤਰ ਨੂੰ ਜਾਂਦੇ ਆ, ਉੱਥੇ ਵੀਹ ਰੇਹੜੀਆਂ ਲੱਗੀਆਂ ਹੁੰਦੀਆਂ ਸੀ। ਮੈਂ ਆਪ ਪਰਸਨਲੀ ਟਰਸਟ ਲੈ ਕੇ ਉਹਨਾਂ ਨੂੰ ਪਾਸੇ ਕਰਾਇਆ, ਠੀਕ ਹੈ। ਚਲੋ ਫਿਰ ਮਨ ਦੁਖਦਾ ਵੀ ਜੇ ਕਿਸੇ ਆਪਾਂ ਰੁਜ਼ਗਾਰ ਦੇ ਨਹੀਂ ਸਕਦੇ, ਖੋਹਣਾ ਵੀ ਆਪਣਾ ਹੱਕ ਨਹੀਂ ਵੀ ਅਗਲਾ ਗਰੀਬ ਆਦਮੀ ਰੋਟੀ ਕਮਾਉਂਦਾ ਜਾਂ ਰੋਟੀ ਖਾਂਦਾ, ਬਦਦੁਆ ਤਾਂ ਦੇਊਗਾ ਨਹੀਂ ਬਾਬਾ।
ਹੋਣਾ ਵੀ ਨਹੀਂ ਚਾਹੀਦਾ। ਬਿਲਕੁਲ।
ਜੇ ਮੈਂ ਕਿਸੇ ਰੇਹੜੀ ਕੋਲ ਜਾ ਕੇ ਉਹਨੂੰ ਪਾਸੇ ਕਰਦਾ ਤਾਂ ਬਦਦੁਆ ਅਗਲਾ ਦੇਊਗਾ, ਬਦਦੁਆ ਲੈਣ ਨੂੰ ਕਿਸੇ ਦਾ ਵੀ ਜੀ ਨਹੀਂ ਕਰਦਾ, ਠੀਕ ਹੈ।
ਹੂੰ ਹੂੰ
ਇਹ ਠੀਕ, ਇਹਦਾ ਜਿਹੜਾ ਇਹਦਾ ਕੰਮ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ, ਨਾ ਕਿ ਪ੍ਰਧਾਨ ਜਾਂ ਕਿਸੇ ਐਮਸੀ ਦਾ ਕੰਮ ਹੈ। ਪ੍ਰਸ਼ਾਸਨ ਆਪਦੀ ਸਖਤੀ ਕਰੇ, ਉਹਨੂੰ ਆਪ ਕਰਾਵੇ।
ਇੱਕ ਲਾਸਟ ਸਵਾਲ ਸੀ ਪ੍ਰਧਾਨ ਸਾਹਿਬ, ਫੰਡ ਫੁੰਡ ਕਿੰਨੇ ਕੁ ਆ ਚੁੱਕੇ ਆ, ਕਿੰਨੇ ਕੁ ਫੰਡ ਹੁਣ ਤੱਕ ਆ ਗਏ ਆ ਨਗਰ ਕੌਂਸਲ ਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਥੇ ਕਿੱਥੇ ਲੱਗਣਗੇ?
ਸਰ ਫਿਰ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ, ਗੱਲ ਉਹੀ ਰਾਜਨੀਤਿਕ ਹੋ ਜਾਂਦੀ ਹੈ। ਜਿਵੇਂ ਗਰੋਵਰ ਸਾਹਿਬ ਨੇ ਕਿਹਾ, ਇੱਕ ਸਿੰਗਲ ਪੈਸਾ ਸਰਕਾਰ ਕੰਨੋਂ ਡਿਵੈਲਪਮੈਂਟ ਵਾਸਤੇ ਨਹੀਂ ਆਇਆ। ਜੋ ਕੰਮ ਚੱਲ ਰਿਹਾ, ਜਿਵੇਂ ਐਮਐਲਏ ਸਾਹਿਬ ਨੇ ਸਵਰਨ ਪੈਲੇਸ ਦੀ ਬੈਕ ਸਾਈਡ ਨੀਂਹ ਪੱਥਰ ਰੱਖਿਆ ਸੀ, ਉਹ ਪੁਰਾਣੀ ਸੀਵਰੇਜ ਵੇਲੇ ਦੀ ਗ੍ਰਾਂਟ ਹੈ।
ਹੂੰ
ਮੈਂ ਤੁਹਾਨੂੰ ਪਹਿਲਾਂ ਕੀਤਾ, ਉਹ ਗ੍ਰਾਂਟ ਦੇ ਕੰਮ ਹੈ। ਗ੍ਰਾਂਟ ਪਹਿਲਾਂ ਜਮ੍ਹਾਂ ਹੋ ਜਾਂਦੀ ਹੈ, ਉਸ ਤੋਂ ਬਾਅਦ ਕੰਮ ਸ਼ੁਰੂ ਹੁੰਦਾ ਹੈ। ਉਹ ਪੈਸੇ ਵੀ ਜਿਹੜੀ ਆ ਮਤਲਬ ਆਪਾਂ ਸਾਈਕਲ ਟਰੈਕ ਬਣ ਰਿਹਾ, ਇਹ ਵੀ ਢਿੱਲੋਂ ਸਾਹਿਬ ਵਾਲੇ ਜਦੋਂ ਨਾਲਿਆ ਸੀਗਾ ਉਦੋਂ ਦਾ ਟੈਂਡਰ ਹੈ। ਇਹ ਰਿਟਰਨ ਹੈ ਇਕੱਲਾ, ਮੈਂ ਗੱਲਾਂ 'ਚ ਨਹੀਂ ਜਾਂ ਰਾਜਨੀਤਿਕ ਨਹੀਂ, ਇਹਨੂੰ ਗੱਲਾਂ ਕਢਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਆਰਟੀਆਈ ਪਾਓ, ਆਰਟੀ ਪਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਜਿਹੜੇ ਪੁਰਾਣੇ ਕੰਮ ਆ, ਗ੍ਰਾਂਟ ਦੇ ਕੰਮ ਹੀ ਚੱਲ ਰਹੇ, ਜਿਹੜੇ ਕੰਮ ਜਿਹੜੇ ਹੈਗੇ ਆ, ਕੋਈ ਲੋਕਲ ਜਿੱਥੇ ਗਲੀ ਜਿੱਥੇ ਛੱਡ ਕੇ ਗਈ ਸੀ ਸਰਕਾਰ ਉੱਥੇ ਹੀ ਪਏ ਆ।
ਹੂੰ
ਮੈਂ ਤਾਂ ਗੁਰਦਿੱਤੀ ਨੂੰ ਬੇਨਤੀ ਕੀਤੀ ਹੈ ਵੀ ਰਾਜਨੀਤੀ ਉੱਤੇ ਉੱਠ ਕੇ ਆਪਾਂ ਕੰਮ ਕਰੀਏ। ਜੇ ਤੁਹਾਨੂੰ ਲੱਗਦਾ ਵੀ ਨਗਰ ਕੌਂਸਲ ਮੈਂ ਸਹੀ ਤਰੀਕੇ ਨਹੀਂ ਸੰਭਾਲ ਸਕਦਾ, ਮੇਰੀ ਸੀਟ ਤੇ ਬੈਠੋ ਤੁਸੀਂ, ਮੈਂ ਪਾਸੇ ਪਈ ਨਾ, ਤੁਸੀਂ ਮੇਰੀ ਸੀਟ ਤੇ ਬੈਠੋ, ਸ਼ਹਿਰ ਦਾ ਕੰਮ ਆਪਾਂ ਵਿਕਾਸ ਕਰ ਸਕੀਏ, ਵਿਕਾਸ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਜੀ।
ਹਾਲਾਂਕਿ ਮੇਰੀ ਸਪੋਰਟ ਕਰ ਰਹੇ ਹੋ ਕੋਈ ਮੇਰੇ ਕੰਮ ਦੇ ਵਿੱਚ ਨਗਰ ਕੌਂਸਲ 'ਚ, ਮੈਂ ਤੁਹਾਨੂੰ ਕਹਿੰਦਾ ਰੋਮਾਣਾ ਜੀ ਵੀ ਕਿੱਕੀ ਨੇ ਤਾਂ ਦੇਣਾ ਕੀ ਇੰਟਰਸਟ ਹੈ, ਅਹ ਦੂਜੇ ਗੁਰਦਿੱਤੀ ਵੀ ਮੇਰੇ ਕੰਮ 'ਚ ਕੋਈ ਦਖਲ ਅੰਦਾਜ਼ੀ ਨਹੀਂ ਕਰਦੇ, ਮੈਨੂੰ ਆਪਣੇ ਭਰਾਵਾਂ ਨੂੰ ਸਮਝਦੇ, ਵਧੀਆ ਸਾਡੀ ਚੱਲ ਰਹੀ ਕਮੇਟੀ, ਸਾਰੇ ਐਮਸੀ ਸਾਹਿਬਾਂ ਨੇ ਮੇਰੇ ਨਾਲ ਸਾਥ ਦੇ ਰਹੇ, ਪਰ ਫਿਰ ਵੀ ਕੰਮ ਤਾਂ ਪੈਸੇ ਨਾਲ ਚੱਲਣਾ ਨਹੀਂ ਜੀ।
ਹੂੰ
ਕੋਈ ਵੀ ਆਪਣਾ ਘਰ ਦਾ ਖਰਚਾ ਪੈਸਾ ਨਾ ਉਹ ਤਾਂ ਆਪਾਂ ਕਿੱਥੋਂ ਲਿਆਵਾਂਗੇ?
ਬਿਲਕੁਲ।
ਕੋਈ ਵੀ ਲੂਣ ਮਿਰਚਾਂ ਰੋਟੀ ਖਾਵਾਂਗੇ, ਹੋਰ ਕੀ। ਉਹ ਜਿਹੜਾ ਹੁਣ ਮਾੜਾ ਮੋਟਾ ਟਾਕੀ ਲਾਈ ਜਾਂਦੇ ਕਿਤੇ ਸਿਸਟਮ ਹੈ, ਉਹ ਵੀ ਜਿਹੜਾ ਮਾੜਾ ਮੋਟਾ ਟੈਕਸ ਆਪਾਂ ਕਰਾਉਣੇ ਜਾਂ ਹੋਰ ਤੋਂ ਆਮਦਨ ਆਉਂਦੀ ਹੈ, ਉਹ ਚੀਜ਼ ਦਾ ਪੈਸੇ ਲੈ ਰਹੇ ਜੀ।
ਜੇ ਮੋਟੀ ਮੋਟੀ ਗੱਲ ਕਰ ਲਈਏ, ਕਿੱਥੇ ਕਿੱਥੇ ਕੰਮ ਹੋਣ ਵਾਲੇ ਲੱਗਦੇ ਆ ਫਰੀਦਕੋਟ ਦੇ ਵਿੱਚ ਵੀ?
ਸ਼ਹਿਰ 'ਚ ਸਰ ਪੈਸੇ ਵੀਹ ਪੱਚੀ ਕਰੋੜ ਦਾ ਅਸੀਂ ਆਪਾਂ ਪਾਸ ਕਰਕੇ ਕਮੇਟੀ ਨੇ ਭੇਜਿਆ ਐਸਟੀਮੇਟ।
ਹੂੰ
ਉਹ ਆਉਂਦੇ ਆ, ਕਹਿੰਦੇ ਹੈਗੇ, ਮੈਂ ਤਾਂ ਸੁਣਦੇ ਨੂੰ ਸਾਲ ਹੋ ਗਿਆ ਵੀ ਅੱਜ ਪੈਸੇ ਆਉਂਦੇ, ਕੱਲ ਆਉਂਦੇ, ਅੱਜ ਤੱਕ ਤਾਂ ਕੋਈ ਗ੍ਰਾਂਟ ਆਈ ਨਹੀਂ ਗੀ।
ਹੂੰ
ਰਿੰਦਾ ਨਗਰ ਪਿਆ, ਦਸ਼ਮੇਸ਼ ਨਗਰ ਪੈਸੇ ਪਏ ਆ, ਸ਼ਹਿਬਾਜ਼ ਨਗਰ ਸਾਰਾ ਤਕਰੀਬਨ ਤੋਂ ਜ਼ਿਆਦਾ ਕਵਰ ਕਰਨ ਵਾਲਾ ਪਿਆ ਜੀ।
ਹੂੰ
ਲੋਕ ਆਉਂਦੇ ਆ ਸਵੇਰ ਤੋਂ ਆ ਕੇ ਸ਼ਾਮ ਤੱਕ ਮੇਰੇ ਕੰਨ ਖਾਂਦੇ, ਭਾਈ ਕਰਾਓ, ਪਰ ਜੋ ਪੈਸਾ ਹੀ ਨਹੀਂ, ਕੰਮ ਕਰਾਵਾਂਗੇ।
ਹੂੰ। ਬਹੁਤ ਬਹੁਤ ਧੰਨਵਾਦ ਪ੍ਰਧਾਨ।